ਲੋਕ ਗਾਇਕ Rajvir Jawanda ਦੀ ਅੰਤਿਮ ਅਰਦਾਸ ਦੇ ਵਿੱਚ ਪਹੁੰਚੇ ਹੋਏ ਆ, ਤਾਂ ਉਹਨਾਂ ਦੇ ਜੱਦੀ ਪਿੰਡ ਭੋਨਾ ਤੋਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ, ਕਿਸ ਤਰ੍ਹਾਂ ਦੇ ਨਾਲ ਵੱਡੀ ਗਿਣਤੀ ਦੇ ਵਿੱਚ ਉਹਨਾਂ ਨੂੰ ਚਾਹਣ ਵਾਲੇ ਜਿਹੜੇ ਉਹਨਾਂ ਨੂੰ ਪਿਆਰ ਕਰਨ ਵਾਲੇ Rajvir Jawanda ਨੂੰ ਅੰਤਿਮ ਵਿਦਾਈ ਦੇਣ ਦੇ ਲਈ ਪਹੁੰਚੇ ਹੋਏ ਨੇ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਗੁਰੂ ਸਾਹਿਬ ਦਾ ਸਰੂਪ ਹੈ ਉਹ ਸੁ- ਸੁਸ਼ੋਭਿਤ ਕੀਤਾ ਗਿਆ, ਤਾਂ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਕੀਰਤਨ ਹੈ ਉਹ ਰਾਗੀ ਜਥੇ ਦੇ ਵੱਲੋਂ ਕੀਤਾ ਜਾ ਰਿਹਾ ਹੈ। ਤਾਂ ਕਈ ਵੱਡੀਆਂ ਸ਼ਖਸੀਅਤਾਂ Rajvir Jawanda ਨੂੰ ਅੰਤਿਮ ਵਿਦਾਈ ਦੇਣ ਦੇ ਲਈ ਪਹੁੰਚੀਆਂ ਨੇ। ਔਰ ਦੂਜੇ ਪਾਸੇ ਜੇਕਰ ਸੰਗਤ ਦੀ ਗੱਲ ਕਰੀਏ ਤਾਂ ਵੱਡੀ ਗਿਣਤੀ ਦੇ ਵਿੱਚ ਸੰਗਤ ਇੱਥੇ ਪਹੁੰਚੀ ਹੋਈ ਹੈ। ਤਾਂ Kanwar Grewal ਹੋਰੀ ਕੱਲੀ ਕੱਲੀ ਚੀਜ਼ ਮੋਨੀਟਰਿੰਗ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ Rajvir Jawanda ਦੇ ਜਿਗਰੀ ਯਾਰ ਨੇ ਜੋ, ਚਾਹੇ ਗਗਨ ਕੋਕਰੀ ਦੀ ਗੱਲ ਕਰੀਏ, Kulwinder Billa ਦੀ ਗੱਲ ਕਰੀਏ, ਤਾਂ ਹਰ ਇੱਕ ਦੇ ਵੱਲੋਂ ਇੱਥੇ ਆਪਣੀ ਜਿਹੜੀ ਸੇਵਾ ਹੈ ਉਹ ਸੰਭਾਲੀ ਜਾ ਰਹੀ ਹੈ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਉਹਨਾਂ ਦੇ ਜੱਦੀ ਪਿੰਡ ਭੋਨੇ ਤੋਂ, ਜਿੱਥੇ ਤੁਸੀਂ ਦੇਖ ਸਕਦੇ ਹੋ ਕਈ ਵੱਡੀਆਂ ਸ਼ਖਸੀਅਤਾਂ ਇੱਥੇ ਪਹੁੰਚੀਆਂ ਹੋਈਆਂ ਨੇ। Rajvir Jawanda ਨੂੰ ਅੰਤਿਮ ਵਿਦਾਈ ਦੇਣ ਦੇ ਲਈ ਪਹੁੰਚੇ ਨੇ ਉਹਨਾਂ ਦੀ ਅੰਤਿਮ ਅਰਦਾਸ ਦੇ ਵਿੱਚ। ਤਾਂ ਭਾਵੁਕ ਕਰਨ ਵਾਲੀਆਂ ਇਹ ਤਸਵੀਰਾਂ ਨੇ, ਹਰ ਇੱਕ ਦੀ ਅੱਖ ਹੈ ਜਿਹੜੀ ਉਹ ਨਮ ਨਜ਼ਰ ਆ ਰਹੀ ਹੈ। ਜਿੰਨੇ ਵੀ ਲੋਕ Rajvir Jawanda ਨੂੰ ਪਿਆਰ ਕਰਦੇ ਨੇ, ਤਾਂ ਜਿੱਦਣ ਦਾ Rajvir Jawanda ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਕੇ ਗੁਰੂ ਚਰਨਾਂ ਵਿੱਚ ਜਾ ਵਿਰਾਜੇ ਨੇ, ਤਾਂ ਪਰਿਵਾਰ ਦੇ ਲਈ ਬੇਹੱਦ ਔਖੀ ਘੜੀ ਹੈ, ਦੁੱਖਾਂ ਦਾ ਪਹਾੜ ਹੈ। ਪਰਿਵਾਰ ਤੋਂ ਟੁੱਟਿਆ ਸ਼ਬਦ ਟੁੱਟਿਆ ਸ਼ਬਦਾਂ ਦੇ ਵਿੱਚ ਦਰਦ ਹੈ ਉਹ ਬਿਆਨ ਨਹੀਂ ਕੀਤਾ ਜਾ ਸਕਦਾ। ਜਿਸ ਮਾਂ ਦਾ ਇਕੱਲਾ ਇਕੱਲਾ ਪੁੱਤ ਛੇ ਫੁੱਟਾ ਗੱਭਰੂ ਜਵਾਨ ਜਦੋਂ ਉਸ ਦੇ ਹੱਥਾਂ 'ਚੋਂ ਚਲ ਜਾਵੇ ਤਾਂ ਉਸ ਦਾ ਦਰਦ ਸਿਰਫ ਇੱਕ ਮਾਂ ਹੀ ਸਮਝ ਸਕਦੀ ਹੈ। ਸ਼ਬਦਾਂ ਦੇ ਵਿੱਚ ਉਸ ਦਰਦ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ। Rajvir Jawanda ਦੇ ਜਿਗਰੀ ਯਾਰ ਨੇ ਜੋ ਇੱਥੇ, ਉਹ ਤੁਸੀਂ ਦੇਖ ਸਕਦੇ ਹੋ। ਗਗਨ ਕੋਕਰੀ ਉਹਨਾਂ ਦੀ ਗੱਲ ਕਰੀਏ, Kulwinder ਬਿੱਲੇ ਦੀ ਗੱਲ ਕਰੀਏ, ਜਸਵੀਰ ਜੱਸੀ ਦੀ ਗੱਲ ਕਰੀਏ, ਤਾਂ ਹਰ ਇੱਕ ਪੰਜਾਬੀ ਕਲਾਕਾਰ ਨੇ ਜੋ ਰਾਜਵੀਰ ਦੇ ਨਾਲ ਜੁੜੇ ਹੋਏ ਸੀਗੇ, ਰਾਜਵੀਰ ਨੂੰ ਪਿਆਰ ਕਰਦੇ ਸੀ, ਛੋਟਾ ਵੱਡਾ ਭਰਾ ਸਮਝਦੇ ਸੀ, ਤਾਂ ਉਹਨਾਂ ਦੇ ਵੱਲੋਂ ਕੱਲੀ ਕੱਲੀ ਸੇਵਾ ਉਹ ਨਿਭਾਈ ਜਾ ਰਹੀ ਹੈ। ਸਾਫ਼ ਸਫਾਈ ਦਾ ਧਿਆਨ ਹੈ Kanwar Grewal ਵੱਲੋਂ ਰੱਖਿਆ ਜਾ ਰਿਹਾ ਹੈ, ਤਾਂ ਆਏ ਗਏ ਦਾ ਧਿਆਨ ਹੈ ਗਗਨ ਕੁਕਰੀ ਦੇ ਵੱਲੋਂ ਰੱਖਿਆ ਜਾ ਰਿਹਾ ਹੈ। ਐਮੀ ਵਿਰਕ ਹੈ ਉਹ ਇੱਥੇ ਆਪਣੀ ਸੇਵਾ ਨਿਭਾਉਂਦੇ ਹੋਏ ਨਜ਼ਰ ਆ ਰਹੇ ਨੇ। ਤਾਂ ਹਰ ਇੱਕ ਦੇ ਵੱਲੋਂ ਆਪੋ ਆਪਣੀ ਸੇਵਾ ਨਿਭਾਈ ਜਾ ਰਹੀ ਹੈ। ਸ- ਖਾਸ ਤੌਰ ਤੇ ਸਾਫ਼ ਸਫਾਈ ਦਾ ਜ਼ਰੂਰ ਜਿਹੜਾ ਧਿਆਨ ਰੱਖਿਆ ਜਾ ਰਿਹਾ। ਖਾਲੀ ਬੋਤਲਾਂ, ਗਲਾਸ ਦੇ ਵੱਲੋਂ ਉਹ ਜ਼ਰੂਰ ਚੱਕੇ ਜਾ ਰਹੇ ਨੇ, ਤਾਂ ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਕੋਈ ਵੀ ਪਰੇਸ਼ਾਨੀ ਨਾ ਆਵੇ। ਤਾਂ ਸਾਰੀਆਂ ਨਿੱਕੀਆਂ ਨਿੱਕੀਆਂ ਸੇਵਾਵਾਂ ਜਿਹੜੀਆਂ ਨੇ ਉਹਨਾਂ ਦੇ ਜਿਗਰੀ ਯਾਰ ਨੇ ਜੋ ਪੰਜਾਬੀ ਇੰਡਸਟਰੀ ਦੇ ਉਹਨਾਂ ਦੇ ਵੱਲੋਂ ਸੰਭਾਲੀਆਂ ਗਈਆਂ ਨੇ। ਜਸਵੀਰ ਜੱਸੀ ਤੁਸੀਂ ਦੇਖ ਸਕਦੇ ਹੋ ਗੱਲਬਾਤ ਕਰਦੇ ਹੋਏ ਨਜ਼ਰ ਆ ਰਹੇ ਨੇ ਪਿੰਡ ਵਾਸੀਆਂ ਦੇ ਨਾਲ। ਗਗਨ ਕੋਕਰੀ ਵੀ ਖੜ ਕੇ ਹਰ ਇੱਕ ਦਾ ਮਿਲਦੇ ਹੋਏ ਨਜ਼ਰ ਆ ਰਹੇ ਨੇ। ਤਾਂ ਦੂਰੋਂ ਨੇੜਿਓਂ ਸੰਗਤ ਜੋ ਪਹੁੰਚੀ ਹੈ, ਉਹਨਾਂ ਨੂੰ ਕਿਸ ਤਰ੍ਹਾਂ ਦੀ ਵੀ ਕੋਈ ਤਕਲੀਫ ਨਾ ਆਵੇ, ਉਸ ਨੂੰ ਲੈ ਕੇ ਵੀ ਪੁਖਤਾ ਇੰਤਜ਼ਾਮ ਨੇ ਉਹ ਕੀਤੇ ਗਏ ਨੇ, ਤਾਂ ਜੋ ਜਿਹੜੇ ਵੀ ਸੰਗਤ ਰਾਜਵੀਰ ਨੂੰ ਪਿਆਰ ਕਰਦੀ ਹੈ ਉਹ ਇੱਥੇ ਜਦੋਂ ਪਹੁੰਚਣਗੇ ਤਾਂ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਵੀ ਦਿੱਕਤ ਪਰੇਸ਼ਾਨੀ ਜਾਂ ਫਿਰ ਕੋਈ ਤਕਲੀਫ ਨਾ ਹੋਵੇ। ਤਾਂ ਹਰ ਇੱਕ ਪੰਜਾਬੀ ਕਲਾਕਾਰ ਦੇ ਵੱਲੋਂ ਆਪੋ ਆਪਣੀ ਜ਼ਿੰਮੇਵਾਰੀ ਸਮਝ ਕੇ ਸੇਵਾ ਨਿਭਾਈ ਜਾ ਰਹੀ ਹੈ। ਪਿੰਡ ਦੇ ਨੌਜਵਾਨ ਲੱਗੇ ਹੋਏ ਨੇ।
ਹਰਭਜਨ ਮਾਨ ਉਹ ਵੀ ਇੱਥੇ ਪਹੁੰਚੇ ਹੋਏ ਨੇ। ਤੇ ਉਹਨਾਂ ਦੇ ਮਾਤਾ ਜੀ ਦੀਆਂ ਅੱਖਾਂ ਜਿਹੜੀਆਂ ਨੇ ਉਹ ਨਮ ਨਜ਼ਰ ਆ ਰਹੀਆਂ ਨੇ ਰਾਜਵੀਰ ਦੇ, ਕਿਉਂਕਿ ਬੇਹੱਦ ਔਖਾ ਸਮਾਂ ਹੈ ਮਾਂ ਦੇ ਲਈ। ਕੁਝ ਸਮਾਂ ਪਹਿਲਾਂ ਸੁਹਾਗ ਦਾ ਚੱਲ ਜਾਣਾ, ਰਾਜਵੀਰ ਦੇ ਪਿਤਾ ਚੱਲ ਗਏ ਸੀ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਕੇ, ਤਾਂ ਉਸ ਤੋਂ ਬਾਅਦ ਹੁਣ ਜਦੋਂ ਜਵਾਨ ਪੁੱਤ ਹੱਥਾਂ ਚੋਂ ਨਿਕਲ ਜਾਵੇ, ਹਾਲਾਂਕਿ ਜਦੋਂ ਐਕਸੀਡੈਂਟ ਹੁੰਦਾ Rajvir Jawanda ਦਾ, ਉਸ ਤੋਂ ਬਾਅਦ ਉਸਨੂੰ ਹਸਪਤਾਲ ਲਿਜਾਇਆ ਜਾਂਦਾ ਹੈ। ਕਰੋੜਾਂ ਲੋਕਾਂ ਦੇ ਵੱਲੋਂ ਅਰਦਾਸਾਂ ਦੁਆਵਾਂ ਕੀਤੀਆਂ ਗਈਆਂ, ਪਰ ਗੁਰੂ ਸਾਹਿਬ ਨੂੰ ਕਿਸੇ ਦੀ ਵੀ ਅਰਦਾਸ ਕਬੂਲ ਨਹੀਂ ਹੋਈ। ਗੁਰੂ ਦਾ ਭਾਣਾ ਇਹ ਕਹਿਣਾ ਤਾਂ ਬਹੁਤ ਸੌਖਾ ਹੈ, ਪਰ ਜਿਸ ਤੇ ਬੀਤਦੀ ਹੈ ਪਤਾ ਉਹਨੂੰ ਲੱਗਦਾ ਹੈ ਵੀ ਇਹ ਭਾਣਾ ਮੰਨਣਾ ਕਿਵੇਂ ਹੈ। ਤਾਂ ਅੰਤਿਮ ਅਰਦਾਸ ਹੈ ਜਿਹੜੀ, ਅੰਤਿਮ ਰਸਮਾਂ ਨੇ ਉਹ ਕੀਤੀਆਂ ਜਾ ਰਹੀਆਂ ਨੇ। ਅੱਜ ਆਖਰੀ ਵਿਦਾਇਗੀ ਹੈ ਪੰਜਾਬੀ ਲੋਕ ਗਾਇਕ Rajvir Jawanda ਨੂੰ ਉਹ ਦਿੱਤੀ ਜਾ ਰਹੀ ਹੈ। ਤਾਂ ਇੰਡਸਟਰੀ ਦੇ ਵੱਡੇ ਕਲਾਕਾਰ ਅਤੇ Rajvir Jawanda ਦੇ ਦੋਸਤ ਉਹ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, Kanwar Grewal, ਗਗਨ ਕੋਕਰੀ ਹੋਰੀ ਇੱਕ ਦੂਜੇ ਦੇ ਨਾਲ ਸਲਾਹ ਮਸ਼ਵਰਾ ਕਰਦੇ ਹੋਏ ਨਜ਼ਰ ਆ ਰਹੇ ਨੇ।
ਕਿਛ ਕਰੇ ਸੋਈ ਪਰ ਹੋਏ ਬਾਝੋ।
ਸਰ ਰਵੀਨ, ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਲਿਫਾਫਾ ਚੱਕ ਕੇ ਉਹ ਵੀ ਸੇਵਾ ਕਰਦੇ ਹੋਏ ਨਜ਼ਰ ਆ ਰਹੇ ਨੇ ਖਾਲੀ ਗਲਾਸ ਬੋਤਲਾਂ ਦੀਆਂ। ਤਾਂ ਹਰ ਇੱਕ ਦੋਸਤ ਦੇ ਵੱਲੋਂ ਆਪਣੀ ਦੋਸਤੀ ਉਹ ਨਿਭਾਈ ਜਾ ਰਹੀ ਹੈ, ਕਿਉਂਕਿ Rajvir Jawanda ਪਰਿਵਾਰ ਦਾ ਇਕੱਲਾ ਇਕੱਲਾ ਸਿਤਾਰਾ ਸੀ ਜੋ ਹੁਣ ਆਸਮਾਨ ਦੇ ਵਿੱਚ ਸਿਤਾਰਾ ਬਣ ਗਿਆ। ਤਾਂ ਬੁਲੰਦੀਆਂ ਦੇ ਉੱਤੇ Rajvir Jawanda ਇਸ ਵੇਲੇ ਜਾ ਰਿਹਾ ਸੀਗਾ। ਬਹੁਤ ਸਾਰੇ ਸ਼ੋਅ ਹੈ ਜੋ ਉਹ ਬੁੱਕ ਕੀਤੇ ਗਏ ਸੀ। ਹਾਲਾਂਕਿ ਇੰਡਸਟਰੀ ਦੇ ਜੋ ਉਸਦੇ ਦੋਸਤ ਸੀਗੇ, ਉਹਨਾਂ ਦੇ ਵੱਲੋਂ ਕਿਹਾ ਗਿਆ ਸੀ ਕਿ ਜਿੰਨੇ ਵੀ Rajvir Jawanda ਦੇ ਸ਼ੋਅ ਨੇ ਉਹ ਅਸੀਂ ਨਿਭਾਵਾਂਗੇ ਬਖੂਬੀ, ਜਿਸ ਤਰ੍ਹਾਂ ਦੇ ਨਾਲ ਬੁੱਕ ਕੀਤੇ ਹੋਏ ਨੇ। ਤੁਸੀਂ ਦੇਖ ਸਕਦੇ ਹੋ Kanwar Grewal ਬਜ਼ੁਰਗਾਂ ਦੇ ਪੈਰੀਂ ਹੱਥ ਲਾ ਕੇ ਉਹਨਾਂ ਨੂੰ ਅੰਤਿਮ ਅਰਦਾਸ ਦੇ ਵਿੱਚ ਲੈ ਕੇ ਜਾਂਦੇ ਹੋਏ ਨਜ਼ਰ ਆ ਰਹੇ ਨੇ। ਤਾਂ ਗਗਨ ਕੋਕਰੀ ਉਹਨਾਂ ਦੇ ਵੱਲੋਂ ਵੀ ਪੈਰੀਂ ਹੱਥ ਲਾ ਕੇ ਜੋ ਇੱਥੇ ਬਜ਼ੁਰਗ ਪਹੁੰਚ ਰਹੇ ਨੇ ਉਹਨਾਂ ਨੂੰ ਅੰਤਿਮ ਅਰਦਾਸ ਦੇ ਵਿੱਚ ਸ਼ਾਮਲ ਹੈ ਕਰਵਾਇਆ ਜਾ ਰਿਹਾ ਹੈ। ਤਾਂ ਹਰ ਇੱਕ ਦੋਸਤ ਦੇ ਵੱਲੋਂ ਦੋਸਤੀ ਨਿਭਾਈ ਜਾ ਰਹੀ ਹੈ। ਤੇ ਇੱਕ ਗਾਣੇ ਦੇ ਬੋਲ ਨੇ, ਸਿਵਿਆਂ ਤੱਕ ਜਾਣਾ ਯਾਰਾ ਛੱਡੀ ਨਾ ਯਾਰੀ, ਉਹ ਬੋਲ ਸਰ ਵੀ ਇੱਥੇ ਦੇਖਣ ਨੂੰ ਮਿਲੇ ਨੇ, ਜਿਸ ਤਰ੍ਹਾਂ ਦੇ ਨਾਲ Rajvir Jawanda ਦੇ ਜਿਹੜੇ ਦੋਸਤ ਨੇ, ਯਾਰ ਨੇ, ਉਹ ਆਪਣੀ ਦੋਸਤੀ ਨਿਭਾਉਂਦੇ ਹੋਏ ਨਜ਼ਰ। ਹਾਲਾਂਕਿ ਬੇਹੱਦ ਔਖੀ ਘੜੀ ਹੈ ਇਹਨਾਂ ਦੋਸਤਾਂ ਦੇ ਲਈ ਵੀ, ਕਿਉਂਕਿ ਜਿਨ੍ਹਾਂ ਨੇ ਖੁਸ਼ੀਆਂ ਦੇ ਪਲ ਨਾਲ ਬਿਤਾਏ ਹੋਣ, ਹਾਸੇ ਖੇਡੇ ਨਾਲ ਬਿਤਾਏ ਹੋਣ, ਤਾਂ ਅੱਜ ਉਹੀ ਯਾਰ ਜਿਹੜੇ ਨੇ ਉਹਦੀ ਅੰਤਿਮ ਅਰਦਾਸ ਦੀਆਂ ਰਸਮਾਂ ਜਿਹੜੀਆਂ ਨੇ ਉਹ ਨਮ ਅੱਖਾਂ ਦੇ ਨਾਲ ਕਰ ਰਹੇ ਨੇ। ਜਸਵੀਰ ਜੱਸੀ ਤੁਸੀਂ ਦੇਖ ਸਕਦੇ ਹੋ ਨਿੱਕੀ ਨਿੱਕੀ ਸੇਵਾ ਨਿਭਾਉਂਦੇ ਹੋਏ ਨਜ਼ਰ ਆ ਰਹੇ ਨੇ। ਔਰ ਖਾਸ ਕਰਕੇ ਸਾਫ਼ ਸਫਾਈ ਦਾ ਜ਼ਰੂਰ ਜਿਹੜਾ ਧਿਆਨ ਰੱਖਿਆ ਜਾਵੇ, ਗੁਰੂ ਸਾਹਿਬ ਦੀ ਹਜ਼ੂਰੀ ਹੈ, ਉਹ ਇੱਥੇ ਗੁਰੂ ਸਾਹਿਬ ਦਾ ਸਰੂਪ ਰੱਖਿਆ ਗਿਆ, ਇਸੇ ਕਰਕੇ ਸਾਫ਼ ਸਫਾਈ ਦਾ ਜ਼ਰੂਰ ਧਿਆਨ ਰੱਖਿਆ ਜਾ ਰਿਹਾ ਹੈ। ਖਾਲੀ ਗਲਾਸ ਬੋਤਲਾਂ ਨਾਲ ਦੀ ਨਾਲ ਸਮੇਟੀਆਂ ਜਾ ਰਹੀਆਂ ਨੇ, ਜਾਂ ਤੋਂ ਕਿਸ ਤਰ੍ਹਾਂ ਦੀ ਕਿਸੇ ਨੂੰ ਵੀ ਕੋਈ ਵੀ ਤੰਗੀ ਪਰੇਸ਼ਾਨੀ ਨਾ ਹੋਵੇ। ਤਾਂ ਹਰ ਇੱਕ ਦੇ ਵੱਲੋਂ ਨਮ ਅੱਖਾਂ ਦੇ ਨਾਲ Rajvir Jawanda ਨੂੰ ਅੰਤਿਮ ਵਿਦਾਇਗੀ ਹੈ ਜਿਹੜੀ ਦਿੱਤੀ ਜਾ ਰਹੀ ਹੈ। ਅੰਤਿਮ ਅਰਦਾਸ ਦੇ ਵਿੱਚ ਕਈ ਧਾਰਮਿਕ ਸ਼ਖਸੀਅਤਾਂ ਇੱਥੇ ਪਹੁੰਚੀਆਂ ਨੇ, ਰਾਜਨੀਤਿਕ ਸ਼ਖਸੀਅਤਾਂ ਇੱਥੇ ਪਹੁੰਚੀਆਂ ਨੇ, ਲੋਕਾਂ ਦੀਆਂ ਲੰਬੀਆਂ ਕਤਾਰਾਂ ਲੱਗੀਆਂ ਹੋਈਆਂ ਨੇ Rajvir Jawanda ਨੂੰ ਅੰਤਿਮ ਵਿਦਾਇਗੀ ਦੇਣ ਦੇ ਲਈ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।
ਵੱਡੀ ਗਿਣਤੀ ਵਿੱਚ ਲੋਕ Rajvir Jawanda ਦੇ ਜੱਦੀ ਪਿੰਡ ਭੋਨਾ ਦੇ ਵਿੱਚ Rajvir Jawanda ਨੂੰ ਅੰਤਿਮ ਵਿਦਾਇਗੀ ਦੇਣ ਦੇ ਲਈ ਪਹੁੰਚੇ ਨੇ। ਨਮ ਅੱਖਾਂ ਦੇ ਨਾਲ ਅੱਜ ਅੰਤਿਮ ਅਰਦਾਸ ਹੈ ਉਹ ਕੀਤੀ ਜਾ ਰਹੀ ਹੈ। ਤਾਂ ਵੱਡੀ ਗਿਣਤੀ ਦੇ ਵਿੱਚ ਪੰਜਾਬੀ ਇੰਡਸਟਰੀ ਤੋਂ Rajvir Jawanda ਦੇ ਦੋਸਤ ਨੇ, ਜੋ ਉਸਦੇ ਭਰਾ ਨੇ, ਉੱਥੇ ਪਹੁੰਚੇ ਨੇ ਔਰ ਨਮ ਅੱਖਾਂ ਦੇ ਨਾਲ Rajvir Jawanda ਨੂੰ ਵਿਦਾਇਗੀ ਹੈ ਉਹ ਦਿੱਤੀ ਜਾ ਰਹੀ ਹੈ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, dainik savera, ਜਗਰਾਉਂ। ਲੋਕ ਗਾਇਕ Rajvir Jawanda ਦੀ ਅੰਤਿਮ ਅਰਦਾਸ ਦੇ ਵਿੱਚ ਪਹੁੰਚੇ ਹੋਏ ਆ ਤਾਂ ਉਹਨਾਂ ਦੇ ਜੱਦੀ ਪਿੰਡ ਭੋਨਾ ਤੋਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ, ਕਿਸ ਤਰ੍ਹਾਂ ਦੇ ਨਾਲ ਵੱਡੀ ਗਿਣਤੀ ਦੇ ਵਿੱਚ ਉਹਨਾਂ ਨੂੰ ਚਾਹਣ ਵਾਲੇ ਜਿਹੜੇ ਉਹਨਾਂ ਨੂੰ ਪਿਆਰ ਕਰਨ ਵਾਲੇ Rajvir Jawanda ਨੂੰ ਅੰਤਿਮ ਵਿਦਾਈ ਦੇਣ ਦੇ ਲਈ ਪਹੁੰਚੇ ਹੋਏ ਨੇ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਗੁਰੂ ਸਾਹਿਬ ਦਾ ਸਰੂਪ ਹੈ ਉਹ ਸੁ- ਸੁਸ਼ੋਭਿਤ ਕੀਤਾ ਗਿਆ, ਤਾਂ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਕੀਰਤਨ ਹੈ ਉਹ ਰਾਗੀ ਜਥੇ ਦੇ ਵੱਲੋਂ ਕੀਤਾ ਜਾ ਰਿਹਾ ਹੈ। ਤਾਂ ਕਈ ਵੱਡੀਆਂ ਸ਼ਖਸੀਅਤਾਂ Rajvir Jawanda ਨੂੰ ਅੰਤਿਮ ਵਿਦਾਈ ਦੇਣ ਦੇ ਲਈ ਪਹੁੰਚੀਆਂ ਨੇ। ਔਰ ਦੂਜੇ ਪਾਸੇ ਜੇਕਰ ਸੰਗਤ ਦੀ ਗੱਲ ਕਰੀਏ ਤਾਂ ਵੱਡੀ ਗਿਣਤੀ ਦੇ ਵਿੱਚ ਸੰਗਤ ਇੱਥੇ ਪਹੁੰਚੀ ਹੋਈ ਹੈ। ਤਾਂ Kanwar Grewal ਹੋਰੀ ਕੱਲੀ ਕੱਲੀ ਚੀਜ਼ ਮੋਨੀਟਰਿੰਗ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ Rajvir Jawanda ਦੇ ਜਿਗਰੀ ਯਾਰ ਨੇ ਜੋ, ਚਾਹੇ ਗਗਨ ਕੋਕਰੀ ਦੀ ਗੱਲ ਕਰੀਏ, Kulwinder Billa ਦੀ ਗੱਲ ਕਰੀਏ, ਤਾਂ ਹਰ ਇੱਕ ਦੇ ਵੱਲੋਂ ਇੱਥੇ ਆਪਣੀ ਜਿਹੜੀ ਸੇਵਾ ਹੈ ਉਹ ਸੰਭਾਲੀ ਜਾ ਰਹੀ ਹੈ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਉਹਨਾਂ ਦੇ ਜੱਦੀ ਪਿੰਡ ਭੋਨੇ ਤੋਂ, ਜਿੱਥੇ ਤੁਸੀਂ ਦੇਖ ਸਕਦੇ ਹੋ ਕਈ ਵੱਡੀਆਂ ਸ਼ਖਸੀਅਤਾਂ ਇੱਥੇ ਪਹੁੰਚੀਆਂ ਹੋਈਆਂ ਨੇ। Rajvir Jawanda ਨੂੰ ਅੰਤਿਮ ਵਿਦਾਈ ਦੇਣ ਦੇ ਲਈ ਪਹੁੰਚੇ ਨੇ ਉਹਨਾਂ ਦੀ ਅੰਤਿਮ ਅਰਦਾਸ ਦੇ ਵਿੱਚ। ਤਾਂ ਭਾਵੁਕ ਕਰਨ ਵਾਲੀਆਂ ਇਹ ਤਸਵੀਰਾਂ ਨੇ, ਹਰ ਇੱਕ ਦੀ ਅੱਖ ਹੈ ਜਿਹੜੀ ਉਹ ਨਮ ਨਜ਼ਰ ਆ ਰਹੀ ਹੈ। ਜਿੰਨੇ ਵੀ ਲੋਕ Rajvir Jawanda ਨੂੰ ਪਿਆਰ ਕਰਦੇ ਨੇ, ਤਾਂ ਜਿੱਦਣ ਦਾ Rajvir Jawanda ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਕੇ ਗੁਰੂ ਚਰਨਾਂ ਵਿੱਚ ਜਾ ਵਿਰਾਜੇ ਨੇ, ਤਾਂ ਪਰਿਵਾਰ ਦੇ ਲਈ ਬੇਹੱਦ ਔਖੀ ਘੜੀ ਹੈ, ਦੁੱਖਾਂ ਦਾ ਪਹਾੜ ਹੈ। ਪਰਿਵਾਰ ਤੋਂ ਟੁੱਟਿਆ ਸ਼ਬਦ ਟੁੱਟਿਆ ਸ਼ਬਦਾਂ ਦੇ ਵਿੱਚ ਦਰਦ ਹੈ ਉਹ ਬਿਆਨ ਨਹੀਂ ਕੀਤਾ ਜਾ ਸਕਦਾ। ਜਿਸ ਮਾਂ ਦਾ ਇਕੱਲਾ ਇਕੱਲਾ ਪੁੱਤ ਛੇ ਫੁੱਟਾ ਗੱਭਰੂ ਜਵਾਨ ਜਦੋਂ ਉਸ ਦੇ ਹੱਥਾਂ 'ਚੋਂ ਚਲ ਜਾਵੇ ਤਾਂ ਉਸ ਦਾ ਦਰਦ ਸਿਰਫ ਇੱਕ ਮਾਂ ਹੀ ਸਮਝ ਸਕਦੀ ਹੈ। ਸ਼ਬਦਾਂ ਦੇ ਵਿੱਚ ਉਸ ਦਰਦ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ। Rajvir Jawanda ਦੇ ਜਿਗਰੀ ਯਾਰ ਨੇ ਜੋ ਇੱਥੇ, ਉਹ ਤੁਸੀਂ ਦੇਖ ਸਕਦੇ ਹੋ। ਗਗਨ ਕੋਕਰੀ ਉਹਨਾਂ ਦੀ ਗੱਲ ਕਰੀਏ, Kulwinder ਬਿੱਲੇ ਦੀ ਗੱਲ ਕਰੀਏ, ਜਸਵੀਰ ਜੱਸੀ ਦੀ ਗੱਲ ਕਰੀਏ, ਤਾਂ ਹਰ ਇੱਕ ਪੰਜਾਬੀ ਕਲਾਕਾਰ ਨੇ ਜੋ ਰਾਜਵੀਰ ਦੇ ਨਾਲ ਜੁੜੇ ਹੋਏ ਸੀਗੇ, ਰਾਜਵੀਰ ਨੂੰ ਪਿਆਰ ਕਰਦੇ ਸੀ, ਛੋਟਾ ਵੱਡਾ ਭਰਾ ਸਮਝਦੇ ਸੀ, ਤਾਂ ਉਹਨਾਂ ਦੇ ਵੱਲੋਂ ਕੱਲੀ ਕੱਲੀ ਸੇਵਾ ਉਹ ਨਿਭਾਈ ਜਾ ਰਹੀ ਹੈ। ਸਾਫ਼ ਸਫਾਈ ਦਾ ਧਿਆਨ ਹੈ Kanwar Grewal ਵੱਲੋਂ ਰੱਖਿਆ ਜਾ ਰਿਹਾ ਹੈ, ਤਾਂ ਆਏ ਗਏ ਦਾ ਧਿਆਨ ਹੈ ਗਗਨ ਕੁਕਰੀ ਦੇ ਵੱਲੋਂ ਰੱਖਿਆ ਜਾ ਰਿਹਾ ਹੈ। ਐਮੀ ਵਿਰਕ ਹੈ ਉਹ ਇੱਥੇ ਆਪਣੀ ਸੇਵਾ ਨਿਭਾਉਂਦੇ ਹੋਏ ਨਜ਼ਰ ਆ ਰਹੇ ਨੇ। ਤਾਂ ਹਰ ਇੱਕ ਦੇ ਵੱਲੋਂ ਆਪੋ ਆਪਣੀ ਸੇਵਾ ਨਿਭਾਈ ਜਾ ਰਹੀ ਹੈ। ਸ- ਖਾਸ ਤੌਰ ਤੇ ਸਾਫ਼ ਸਫਾਈ ਦਾ ਜ਼ਰੂਰ ਜਿਹੜਾ ਧਿਆਨ ਰੱਖਿਆ ਜਾ ਰਿਹਾ। ਖਾਲੀ ਬੋਤਲਾਂ, ਗਲਾਸ ਦੇ ਵੱਲੋਂ ਉਹ ਜ਼ਰੂਰ ਚੱਕੇ ਜਾ ਰਹੇ ਨੇ, ਤਾਂ ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਕੋਈ ਵੀ ਪਰੇਸ਼ਾਨੀ ਨਾ ਆਵੇ। ਤਾਂ ਸਾਰੀਆਂ ਨਿੱਕੀਆਂ ਨਿੱਕੀਆਂ ਸੇਵਾਵਾਂ ਜਿਹੜੀਆਂ ਨੇ ਉਹਨਾਂ ਦੇ ਜਿਗਰੀ ਯਾਰ ਨੇ ਜੋ ਪੰਜਾਬੀ ਇੰਡਸਟਰੀ ਦੇ ਉਹਨਾਂ ਦੇ ਵੱਲੋਂ ਸੰਭਾਲੀਆਂ ਗਈਆਂ ਨੇ। ਜਸਵੀਰ ਜੱਸੀ ਤੁਸੀਂ ਦੇਖ ਸਕਦੇ ਹੋ ਗੱਲਬਾਤ ਕਰਦੇ ਹੋਏ ਨਜ਼ਰ ਆ ਰਹੇ ਨੇ ਪਿੰਡ ਵਾਸੀਆਂ ਦੇ ਨਾਲ। ਗਗਨ ਕੋਕਰੀ ਵੀ ਖੜ ਕੇ ਹਰ ਇੱਕ ਦਾ ਮਿਲਦੇ ਹੋਏ ਨਜ਼ਰ ਆ ਰਹੇ ਨੇ। ਤਾਂ ਦੂਰੋਂ ਨੇੜਿਓਂ ਸੰਗਤ ਜੋ ਪਹੁੰਚੀ ਹੈ, ਉਹਨਾਂ ਨੂੰ ਕਿਸ ਤਰ੍ਹਾਂ ਦੀ ਵੀ ਕੋਈ ਤਕਲੀਫ ਨਾ ਆਵੇ, ਉਸ ਨੂੰ ਲੈ ਕੇ ਵੀ ਪੁਖਤਾ ਇੰਤਜ਼ਾਮ ਨੇ ਉਹ ਕੀਤੇ ਗਏ ਨੇ, ਤਾਂ ਜੋ ਜਿਹੜੇ ਵੀ ਸੰਗਤ ਰਾਜਵੀਰ ਨੂੰ ਪਿਆਰ ਕਰਦੀ ਹੈ, ਉਹ ਇੱਥੇ ਜਦੋਂ ਪਹੁੰਚਣਗੇ ਤਾਂ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਵੀ ਦਿੱਕਤ ਪਰੇਸ਼ਾਨੀ ਜਾਂ ਫਿਰ ਕੋਈ ਤਕਲੀਫ ਨਾ ਹੋਵੇ। ਤਾਂ ਹਰ ਇੱਕ ਪੰਜਾਬੀ ਕਲਾਕਾਰ ਦੇ ਵੱਲੋਂ ਆਪੋ ਆਪਣੀ ਜ਼ਿੰਮੇਵਾਰੀ ਸਮਝ ਕੇ ਸੇਵਾ ਨਿਭਾਈ ਜਾ ਰਹੀ ਹੈ। ਪਿੰਡ ਦੇ ਨੌਜਵਾਨ ਲੱਗੇ ਹੋਏ ਨੇ, ਹਰਭਜਨ ਮਾਨ ਉਹ ਵੀ ਇੱਥੇ ਪਹੁੰਚੇ ਹੋਏ ਨੇ। ਤਾਂ ਉਹਨਾਂ ਦੇ ਮਾਤਾ ਜੀ ਦੀਆਂ ਅੱਖਾਂ ਜਿਹੜੀਆਂ ਨੇ ਉਹ ਨਮ ਨਜ਼ਰ ਆ ਰਹੀਆਂ ਨੇ ਰਾਜਵੀਰ ਦੇ, ਕਿਉਂਕਿ ਬੇਹੱਦ ਔਖਾ ਸਮਾਂ ਮਾਂ ਦੇ ਲਈ। ਕੁਝ ਸਮਾਂ ਪਹਿਲਾਂ ਸੁਹਾਗ ਦਾ ਚੱਲ ਜਾਣਾ, ਰਾਜਵੀਰ ਦੇ ਪਿਤਾ ਚੱਲ ਗਏ ਸੀ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਕੇ। ਤਾਂ ਉਸ ਤੋਂ ਬਾਅਦ ਹੁਣ ਜਦੋਂ ਜਵਾਨ ਪੁੱਤ ਹੱਥਾਂ ਚੋਂ ਨਿਕਲ ਜਾਵੇ, ਹਾਲਾਂਕਿ ਜਦੋਂ ਐਕਸੀਡੈਂਟ ਹੁੰਦਾ Rajvir Jawanda ਦਾ, ਉਸ ਤੋਂ ਬਾਅਦ ਉਸਨੂੰ ਹਸਪਤਾਲ ਲਿਜਾਇਆ ਜਾਂਦਾ ਹੈ। ਕਰੋੜਾਂ ਲੋਕਾਂ ਦੇ ਵੱਲੋਂ ਅਰਦਾਸਾਂ ਦੁਆਵਾਂ ਕੀਤੀਆਂ ਗਈਆਂ, ਪਰ ਗੁਰੂ ਸਾਹਿਬ ਨੂੰ ਕਿਸੇ ਦੀ ਵੀ ਅਰਦਾਸ ਕਬੂਲ ਨਹੀਂ ਹੋਈ। ਗੁਰੂ ਦਾ ਭਾਣਾ ਇਹ ਕਹਿਣਾ ਤਾਂ ਬਹੁਤ ਸੌਖਾ ਹੈ, ਪਰ ਜਿਸ ਤੇ ਬੀਤਦੀ ਹੈ ਪਤਾ ਉਹਨੂੰ ਲੱਗਦਾ ਹੈ ਵੀ ਇਹ ਭਾਣਾ ਮੰਨਣਾ ਕਿਵੇਂ ਹੈ। ਤਾਂ ਅੰਤਿਮ ਅਰਦਾਸ ਹੈ ਜਿਹੜੀ, ਅੰਤਿਮ ਰਸਮਾਂ ਨੇ ਉਹ ਕੀਤੀਆਂ ਜਾ ਰਹੀਆਂ ਨੇ। ਅੱਜ ਆਖਰੀ ਵਿਦਾਇਗੀ ਹੈ ਪੰਜਾਬੀ ਲੋਕ ਗਾਇਕ Rajvir Jawanda ਨੂੰ ਉਹ ਦਿੱਤੀ ਜਾ ਰਹੀ ਹੈ। ਤਾਂ ਇੰਡਸਟਰੀ ਦੇ ਵੱਡੇ ਕਲਾਕਾਰ ਅਤੇ Rajvir Jawanda ਦੇ ਦੋਸਤ ਉਹ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, Kanwar Grewal, ਗਗਨ ਕੋਕਰੀ ਹੋਰੀ ਇੱਕ ਦੂਜੇ ਦੇ ਨਾਲ ਸਲਾਹ ਮਸ਼ਵਰਾ ਕਰਦੇ ਹੋਏ ਨਜ਼ਰ ਆ ਰਹੇ ਨੇ।
ਕਿਛ ਕਰੇ ਸੋਈ ਪਰ ਹੋਏ ਬਾਝੋ।
ਤਾਂ ਰਵੀਨ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਲਿਫਾਫਾ ਚੱਕ ਕੇ ਉਹ ਵੀ ਸੇਵਾ ਕਰਦੇ ਹੋਏ ਨਜ਼ਰ ਆ ਰਹੇ ਨੇ ਖਾਲੀ ਗਲਾਸ ਬੋਤਲਾਂ ਦੀਆਂ। ਤਾਂ ਹਰ ਇੱਕ ਦੋਸਤ ਦੇ ਵੱਲੋਂ ਆਪਣੀ ਦੋਸਤੀ ਉਹ ਨਿਭਾਈ ਜਾ ਰਹੀ ਹੈ, ਕਿਉਂਕਿ Rajvir Jawanda ਪਰਿਵਾਰ ਦਾ ਇਕੱਲਾ ਇਕੱਲਾ ਸਿਤਾਰਾ ਸੀ ਜੋ ਹੁਣ ਆਸਮਾਨ ਦੇ ਵਿੱਚ ਸਿਤਾਰਾ ਬਣ ਗਿਆ। ਤਾਂ ਬੁਲੰਦੀਆਂ ਦੇ ਉੱਤੇ Rajvir Jawanda ਇਸ ਵੇਲੇ ਜਾ ਰਿਹਾ ਸੀਗਾ। ਬਹੁਤ ਸਾਰੇ ਸ਼ੋਅ ਹੈ ਜੋ ਉਹ ਬੁੱਕ ਕੀਤੇ ਗਏ ਸੀ। ਹਾਲਾਂਕਿ ਇੰਡਸਟਰੀ ਦੇ ਜੋ ਉਸਦੇ ਦੋਸਤ ਸੀਗੇ, ਉਹਨਾਂ ਦੇ ਵੱਲੋਂ ਕਿਹਾ ਗਿਆ ਸੀ ਕਿ ਜਿੰਨੇ ਵੀ Rajvir Jawanda ਦੇ ਸ਼ੋਅ ਨੇ ਉਹ ਅਸੀਂ ਨਿਭਾਵਾਂਗੇ ਬਖੂਬੀ, ਜਿਸ ਤਰ੍ਹਾਂ ਦੇ ਨਾਲ ਬੁੱਕ ਕੀਤੇ ਹੋਏ ਨੇ। ਤੁਸੀਂ ਦੇਖ ਸਕਦੇ ਹੋ Kanwar Grewal ਬਜ਼ੁਰਗਾਂ ਦੇ ਪੈਰੀਂ ਹੱਥ ਲਾ ਕੇ ਉਹਨਾਂ ਨੂੰ ਅੰਤਿਮ ਅਰਦਾਸ ਦੇ ਵਿੱਚ ਲੈ ਕੇ ਜਾਂਦੇ ਹੋਏ ਨਜ਼ਰ ਆ ਰਹੇ ਨੇ। ਤਾਂ ਗਗਨ ਕੋਕਰੀ ਉਹਨਾਂ ਦੇ ਵੱਲੋਂ ਵੀ ਪੈਰੀਂ ਹੱਥ ਲਾ ਕੇ ਜੋ ਇੱਥੇ ਬਜ਼ੁਰਗ ਪਹੁੰਚ ਰਹੇ ਨੇ ਉਹਨਾਂ ਨੂੰ ਅੰਤਿਮ ਅਰਦਾਸ ਦੇ ਵਿੱਚ ਸ਼ਾਮਲ ਹੈ ਕਰਵਾਇਆ ਜਾ ਰਿਹਾ ਹੈ। ਤਾਂ ਹਰ ਇੱਕ ਦੋਸਤ ਦੇ ਵੱਲੋਂ ਦੋਸਤੀ ਨਿਭਾਈ ਜਾ ਰਹੀ ਹੈ। ਤੇ ਇੱਕ ਗਾਣੇ ਦੇ ਬੋਲ ਨੇ, ਸਿਵਿਆਂ ਤੱਕ ਜਾਣਾ ਯਾਰਾ ਛੱਡੀ ਨਾ ਯਾਰੀ, ਉਹ ਬੋਲ ਸਰ ਵੀ ਇੱਥੇ ਦੇਖਣ ਨੂੰ ਮਿਲੇ ਨੇ, ਜਿਸ ਤਰ੍ਹਾਂ ਦੇ ਨਾਲ Rajvir Jawanda ਦੇ ਜਿਹੜੇ ਦੋਸਤ ਨੇ, ਯਾਰ ਨੇ, ਉਹ ਆਪਣੀ ਦੋਸਤੀ ਨਿਭਾਉਂਦੇ ਹੋਏ ਨਜ਼ਰ। ਹਾਲਾਂਕਿ ਬੇਹੱਦ ਔਖੀ ਘੜੀ ਹੈ ਇਹਨਾਂ ਦੋਸਤਾਂ ਦੇ ਲਈ ਵੀ, ਕਿਉਂਕਿ ਜਿਨ੍ਹਾਂ ਨੇ ਖੁਸ਼ੀਆਂ ਦੇ ਪਲ ਨਾਲ ਬਿਤਾਏ ਹੋਣ, ਹਾਸੇ ਖੇਡੇ ਨਾਲ ਬਿਤਾਏ ਹੋਣ, ਤਾਂ ਅੱਜ ਉਹੀ ਯਾਰ ਜਿਹੜੇ ਨੇ ਉਹਦੀ ਅੰਤਿਮ ਅਰਦਾਸ ਦੀਆਂ ਰਸਮਾਂ ਜਿਹੜੀਆਂ ਨੇ ਉਹ ਨਮ ਅੱਖਾਂ ਦੇ ਨਾਲ ਕਰ ਰਹੇ ਨੇ। ਜਸਵੀਰ ਜੱਸੀ ਤੁਸੀਂ ਦੇਖ ਸਕਦੇ ਹੋ ਨਿੱਕੀ ਨਿੱਕੀ ਸੇਵਾ ਨਿਭਾਉਂਦੇ ਹੋਏ ਨਜ਼ਰ ਆ ਰਹੇ ਨੇ। ਔਰ ਖਾਸ ਕਰਕੇ ਸਾਫ਼ ਸਫਾਈ ਦਾ ਜ਼ਰੂਰ ਜਿਹੜਾ ਧਿਆਨ ਰੱਖਿਆ ਜਾਵੇ, ਗੁਰੂ ਸਾਹਿਬ ਦੀ ਹਜ਼ੂਰੀ ਹੈ, ਉਹ ਇੱਥੇ ਗੁਰੂ ਸਾਹਿਬ ਦਾ ਸਰੂਪ ਰੱਖਿਆ ਗਿਆ, ਇਸੇ ਕਰਕੇ ਸਾਫ਼ ਸਫਾਈ ਦਾ ਜ਼ਰੂਰ ਧਿਆਨ ਰੱਖਿਆ ਜਾ ਰਿਹਾ ਹੈ। ਖਾਲੀ ਗਲਾਸ, ਬੋਤਲਾਂ ਨਾਲ ਦੀ ਨਾਲ ਸਮੇਟੀਆਂ ਜਾ ਰਹੀਆਂ ਨੇ, ਜਾਂ ਤੋਂ ਕਿਸ ਤਰ੍ਹਾਂ ਦੀ ਕਿਸੇ ਨੂੰ ਵੀ ਕੋਈ ਵੀ ਅ, ਤੰਗੀ ਪਰੇਸ਼ਾਨੀ ਨਾ ਹੋਵੇ। ਤਾਂ ਹਰ ਇੱਕ ਦੇ ਵੱਲੋਂ ਨਮ ਅੱਖਾਂ ਦੇ ਨਾਲ Rajvir Jawanda ਨੂੰ ਅੰਤਿਮ ਵਿਦਾਇਗੀ ਹੈ ਜਿਹੜੀ ਦਿੱਤੀ ਜਾ ਰਹੀ ਹੈ। ਅੰਤਿਮ ਅਰਦਾਸ ਦੇ ਵਿੱਚ ਕਈ ਧਾਰਮਿਕ ਸ਼ਖਸੀਅਤਾਂ ਇੱਥੇ ਪਹੁੰਚੀਆਂ ਨੇ, ਰਾਜਨੀਤਿਕ ਸ਼ਖਸੀਅਤਾਂ ਇੱਥੇ ਪਹੁੰਚੀਆਂ ਨੇ। ਲੋਕਾਂ ਦੀਆਂ ਲੰਬੀਆਂ ਕਤਾਰਾਂ ਲੱਗੀਆਂ ਹੋਈਆਂ ਨੇ Rajvir Jawanda ਨੂੰ ਅੰਤਿਮ ਵਿਦਾਇਗੀ ਦੇਣ ਦੇ ਲਈ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।
ਜਿਸ ਤੇ
ਵੱਡੀ ਗਿਣਤੀ ਵਿੱਚ ਲੋਕ Rajvir Jawanda ਦੇ ਜੱਦੀ ਪਿੰਡ ਭੋਨਾ ਦੇ ਵਿੱਚ Rajvir Jawanda ਨੂੰ ਅੰਤਿਮ ਵਿਦਾਇਗੀ ਦੇਣ ਦੇ ਲਈ ਪਹੁੰਚੇ ਨੇ। ਨਮ ਅੱਖਾਂ ਦੇ ਨਾਲ ਅੱਜ ਅੰਤਿਮ ਅਰਦਾਸ ਹੈ ਉਹ ਕੀਤੀ ਜਾ ਰਹੀ ਹੈ। ਤਾਂ ਵੱਡੀ ਗਿਣਤੀ ਦੇ ਵਿੱਚ ਪੰਜਾਬੀ ਇੰਡਸਟਰੀ ਤੋਂ Rajvir Jawanda ਦੇ ਦੋਸਤ ਨੇ, ਜੋ ਉਸਦੇ ਭਰਾ ਨੇ, ਉਹ ਉੱਥੇ ਪਹੁੰਚੇ ਨੇ ਔਰ ਨਮ ਅੱਖਾਂ ਦੇ ਨਾਲ Rajvir Jawanda ਨੂੰ ਵਿਦਾਇਗੀ ਹੈ ਉਹ ਦਿੱਤੀ ਜਾ ਰਹੀ ਹੈ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, dainik savera, ਜਗਰਾਉਂ।